ਅਕਾਲੀ ਦਲ ਨਵੇਂ ਚੋਣ ਨਿਸ਼ਾਨ ਤੇ ਨਵੇਂ ਨਾਂ ਦੇ ਉੱਤੇ ਚੋਣ ਮੈਦਾਨ 'ਚ ਉਤਰੇਗਾ। ਅਕਾਲੀ ਦਲ ਦੇ ਲਈ ਨਵਾਂ ਸੰਕਟ ਹੈ, ਨਵੀਂ ਪਰਿਭਾਸ਼ਾ ਤੈਅ ਹੋ ਰਹੀ ਹੈ। ਅਕਾਲੀ ਦਲ ਨਵੇਂ ਚੋਣ ਨਿਸ਼ਾਨ ਤੇ ਨਵੇਂ ਨਾਂ ਦੇ ਨਾਲ ਮੈਦਾਨ 'ਚ ਆ ਰਿਹਾ। ਇਹਦੇ ਬਾਰੇ ਤੁਹਾਡੇ ਨਾਲ ਖਬਰ ਸਾਂਝੀ ਕਰਨੀ ਹੈ। ਅਕਾਲੀ ਹਲਕਿਆਂ 'ਚ ਹੋਰ ਕੀ ਚੱਲ ਰਿਹਾ, ਇਹਦੇ ਬਾਰੇ ਵੀ ਤੁਹਾਨੂੰ ਜਾਣਕਾਰੀ ਦੇਣੀ ਹੈ। ਤੁਸੀਂ ਜੁੜੇ Lok Point News ਦੇ ਨਾਲ, ਮੈਂ ਹਰਿੰਦਰ ਬਾਜਵਾ। ਸ਼੍ਰੋਮਣੀ ਅਕਾਲੀ ਦਲ ਹੁਣ ਢੋਲ ਵਜਾਉਂਦਾ ਨਜ਼ਰ ਆਏਗਾ। ਢੋਲ ਦੀ ਥਾਪ ਦੇ ਉੱਤੇ ਸ਼੍ਰੋਮਣੀ ਅਕਾਲੀ ਦਲ ਦਾ ਗਿੱਧਾ ਪੈਣਾ। ਦਰਅਸਲ ਮਾਮਲਾ ਕੀ ਹੈ? ਨਵਾਂ ਨਾਂ ਤੇ ਨਵਾਂ ਚੋਣ ਨਿਸ਼ਾਨ, ਕੀ ਮਸਲਾ ਹੈ? ਕੀ ਇਹ ਜਿਹੜਾ ਪੰਜਾਬ ਦੇ ਅੰਦਰ ਚੱਲ ਰਿਹਾ ਸਿਆਸੀ ਸੰਕਟ ਹੈ ਉਹਦਾ ਉਭਾਰ ਹੈ ਜਾਂ ਕੋਈ ਹੋਰ ਖੇਡ ਹੈ? ਹਰ ਕੋਈ ਇਹਦੀ ਆਪਣੀ ਇੰਟਰਪ੍ਰੀਟੇਸ਼ਨ ਕਰ ਰਿਹਾ, ਪਰ ਬੜਾ ਸਿੱਧਾ ਤੇ ਸਾਦਾ ਮਸਲਾ ਹੈ। ਮਸਲਾ ਇਹ ਹੈ ਕਿ ਹਰਿਆਣੇ ਦੇ ਅੰਦਰ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਚੋਣਾਂ ਹੋਣੀਆਂ ਨੇ, ਜਿਸ ਨੂੰ ਲੈ ਕੇ ਜੋ ਨੋਟੀਫਿਕੇਸ਼ਨ ਹਰਿਆਣਾ ਸਰਕਾਰ ਨੇ ਜਾਰੀ ਕਰਤਾ ਸੀ ਕਿ ਕੋਈ ਵੀ ਜਿਹੜੀ ਚੋਣ ਕਮਿਸ਼ਨ ਕੋਲ ਰਜਿਸਟਰਡ ਪਾਰਟੀ ਆ ਉਹ ਇਹਦੇ 'ਚ ਹਿੱਸਾ ਨਹੀਂ ਲੈ ਸਕਦੀ। ਤਾਂ ਇਸ ਨੂੰ ਲੈ ਕੇ ਹੁਣ ਚਰਚਾ ਇਹ ਸੀ ਕਿ ਸ਼੍ਰੋਮਣੀ ਅਕਾਲੀ ਦਲ ਕੀ ਕਰੇਗਾ। ਸ਼੍ਰੋਮਣੀ ਅਕਾਲੀ ਦਲ ਨੇ ਆਪਣਾ ਨਵਾਂ ਨਾਂ ਰੱਖ ਲਿਆ ਤੇ ਨਵਾਂ ਚੋਣ ਨਿਸ਼ਾਨ ਲੈ ਲਿਆ। ਸ਼੍ਰੋਮਣੀ ਅਕਾਲੀ ਦਲ ਨੇ ਆਪਣਾ ਜੋ ਨਾਂ ਰੱਖਿਆ ਹੈ ਬੜਾ ਦਿਲਚਸਪ ਹੈ। ਚੋਣ ਨਿਸ਼ਾਨ ਤੁਹਾਨੂੰ ਮੈਂ ਦੱਸ ਹੀ ਦਿੱਤਾ ਕਿ ਢੋਲ ਹੈ। ਢੋਲ ਦੇ ਉੱਤੇ ਹੁਣ ਨੱਚਦੇ ਹੋਏ ਅਕਾਲੀ ਨਜ਼ਰ ਆਉਣਗੇ। ਨਾਂ ਜਿਹੜਾ ਹਰਿਆਣਾ ਸਿੱਖ ਪੰਥਕ ਦਲ ਰੱਖਿਆ ਗਿਆ ਹੈ, ਹਰਿਆਣਾ ਸਿੱਖ ਪੰਥਕ ਦਲ ਰੱਖਿਆ ਗਿਆ ਤੇ ਇਸ ਦੇ ਝੰਡੇ ਥੱਲੇ, ਬੈਨਰ ਥੱਲੇ ਹੁਣ ਸ਼੍ਰੋਮਣੀ ਅਕਾਲੀ ਦਲ ਆਪਣੇ ਉਮੀਦਵਾਰ ਮੈਦਾਨ 'ਚ ਉਤਾਰ ਚੁੱਕਿਆ ਹਰਿਆਣਾ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਲਈ। ਗੱਲਾਂ ਕਈ ਚੱਲੀਆਂ ਸੀ ਕਿ ਜਗਦੀਸ਼ ਸਿੰਘ ਝੀਂਡਾ, ਨਲਵੀ ਇਹਨਾਂ ਦੇ ਨਾਲ ਰਲਣਗੇ, ਪਰ ਆਖਿਰਕਾਰ ਉਹ ਗੱਲ ਬਣੀ ਨਹੀਂ। ਤੇ ਹੁਣ ਹਰਿਆਣੇ ਦੇ ਅੰਦਰ ਲਗਭਗ ਸਾਰੇ ਧੜੇ, ਚਾਹੇ ਅਕਾਲੀ ਦਲ ਵਾਲਾ ਧੜਾ ਹੋਵੇ, ਚਾਹੇ ਝੀਂਡਾ ਵਾਲਾ ਹੋਵੇ, ਚਾਹੇ ਨਲਵੀ ਵਾਲਾ ਹੋਵੇ ਤੇ ਚਾਹੇ ਹੋਵੇ ਜਿਹੜਾ ਬਾਬਾ ਬਲਜੀਤ ਸਿੰਘ ਦਾਦੂਵਾਲ ਵਾਲਾ ਹੋਵੇ ਤੇ ਇੱਕ ਆਜ਼ਾਦ ਧੜਾ, ਇਹ ਸਾਰੇ ਆਪੋ ਆਪਣੇ ਵੱਖਰੇ ਵੱਖਰੇ ਤੌਰ ਤੇ ਚੋਣ ਮੈਦਾਨ 'ਚ ਉਤਰ ਆਏ ਨੇ। ਬੀਤੀ ਕੱਲ ਪਰਸੋਂ ਜਿਹੜਾ ਉਹ ਚੋਣਾਂ ਦੇ ਲਈ ਨੋਮੀਨੇਸ਼ਨ, ਨਾਮਜ਼ਦਗੀ ਫਾਰਮ ਦਾਖਲ ਕਰਨ ਦਾ ਆਖਰੀ ਦਿਨ ਸੀ। ਉਸ ਦਿਨ ਇਹ ਸਾਰਾ ਕੁਝ ਤੈਅ ਹੋ ਗਿਆ। ਹੁਣ ਜੋ ਸ਼੍ਰੋਮਣੀ ਅਕਾਲੀ ਦਲ ਨੂੰ ਨਿਸ਼ਾਨ ਮਿਲਿਆ ਉਹ ਢੋਲ ਮਿਲਿਆ। ਸ਼੍ਰੋਮਣੀ ਅਕਾਲੀ ਦਲ ਦੀ ਬ੍ਰਾਂਚ ਕਹਿ ਲਈਏ, ਸ਼ਾਖਾ ਕਹਿ ਲਈਏ, ਦੂਜਾ ਰੂਪ ਕਹਿ ਲਈਏ, ਉਹ ਹੈ ਹਰਿਆਣਾ ਸਿੱਖ ਪੰਥਕ ਦਲ। ਤੇ ਇਸ ਦੇ ਤਹਿਤ ਸ਼੍ਰੋਮਣੀ ਅਕਾਲੀ ਦਲ ਦੇ ਜਿਹੜੇ ਉਮੀਦਵਾਰ ਹੋਣਗੇ ਉਹ ਢੋਲ ਦੇ ਨਿਸ਼ਾਨ ਤੇ ਚੋਣ ਲੜਨਗੇ। ਇਹ ਇੱਕ ਪਾਸਾ ਨਵੇਂ ਚੋਣ ਨਿਸ਼ਾਨ ਤੇ ਨਵੇਂ ਨਾਂ ਦਾ। ਅਕਾਲੀ ਦਲ ਨੇ ਸਮਝ ਦਿਖਾਈ ਹੈ, ਇਹ 'ਚ ਕੋਈ ਸ਼ੱਕ ਨਹੀਂ ਕਿ ਇਸ ਜਿੱਦ 'ਚ ਬੈਠੇ ਰਹੋ ਕਿ ਅਸੀਂ ਸ਼੍ਰੋਮਣੀ ਅਕਾਲੀ ਦਲ ਦੇ ਚੋਣ ਨਿਸ਼ਾਨ ਤੇ ਚੋਣ ਲੜਨੀ ਹੈ, ਕਿਉਂਕਿ ਉੱਤੇ ਤਾਂ ਲੜੀ ਨਹੀਂ ਜਾ ਸਕਦੀ। ਇਹਦਾ ਈਵਨ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਚੋਣਾਂ ਦੇ ਵਿੱਚ ਵੀ ਟਰੈਕਟਰ ਦੇ ਚੋਣ ਨਿਸ਼ਾਨ ਤੇ ਪਿਛਲੀ ਵਾਰ ਇਹਨਾਂ ਨੇ ਆਪਣੀ ਜਿਹੜੀ ਹੈ ਉਹ ਚੋਣ ਲੜੀ ਸੀ। ਹੁਣ ਸਵਾਲ ਇਹ ਹੈ ਕਿ ਅਕਾਲੀ ਦਲ ਕੀ ਇਹਨਾਂ ਚੋਣਾਂ 'ਚ ਜਿੱਤ ਪਾਏਗਾ ਕਿ ਨਹੀਂ ਪਾਏਗਾ, ਇਹ ਹੁਣ ਇੱਕ ਵੱਡਾ ਪ੍ਰਸ਼ਨ ਬਣ ਚੁੱਕਿਆ। ਹਰਿਆਣੇ ਦੇ ਸਿੱਖਾਂ ਦੇ ਵਿੱਚ ਅਕਾਲੀ ਦਲ ਦੀ ਜੋ ਛਵੀ ਆ ਉਹ ਕੋਈ ਬਹੁਤੀ ਚੰਗੀ ਨਹੀਂ ਰਹੀ।
ਅਕਾਲੀ ਦਲ ਦੇ ਵਿੱਚ ਕਾਫੀ ਕੁਝ ਚੱਲ ਰਿਹਾ। ਸੁਖਬੀਰ ਸਿੰਘ ਬਾਦਲ ਵਾਲਾ ਅਸਤੀਫੇ ਦੀ ਗੱਲ ਹੈ ਜਿਹੜੀ, ਉਹ ਤੁਹਾਨੂੰ ਕੱਲ੍ਹ ਮੈਂ ਦੱਸੀ ਸੀ। ਇਸ ਤੋਂ ਇਲਾਵਾ ਚਰਚਾਵਾਂ ਇਹ ਨੇ ਕਿ ਕਿਸੇ ਤਰ੍ਹਾਂ ਨਾਲ ਮੋੜਾ ਦਿੱਤਾ ਜਾਵੇ ਉਹ 7 ਮੈਂਬਰੀ ਕਮੇਟੀ ਵਾਲੇ ਫੈਸਲੇ ਨੂੰ। ਜਥੇਦਾਰ ਸਾਹਿਬਾਨ ਨੇ 28 ਨੂੰ ਮੀਟਿੰਗ ਦੱਸੀ ਜਾਂਦੀ ਸੀ ਕਰਨੀ ਸੀ, ਪਰ ਉਹਨਾਂ ਨੇ ਕੀਤੀ ਨਹੀਂ। ਅੱਜ 30 ਹੋ ਗਈ ਹੈ, ਹਾਲੇ ਤੱਕ ਉਸ ਮੀਟਿੰਗ ਦਾ ਕੋਈ ਹਵਾਲਾ ਨਹੀਂ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਜਿਹੜੀ ਅੱਜ ਅੰਤਰਿਮ ਕਮੇਟੀ ਦੀ ਮੀਟਿੰਗ ਹੋਣੀ ਸੀਗੀ 30 ਦਸੰਬਰ ਨੂੰ, ਉਹ ਵੀ ਇੱਕ ਦਿਨ ਅੱਗੇ ਯਾਨੀ ਕਿ 31 ਦਸੰਬਰ ਤੱਕ ਪੋਸਟਪੋਨ ਹੋਈ ਹੈ। ਲਗਾਤਾਰ ਮੀਟਿੰਗ ਰੱਖ ਕੇ ਰੱਦ ਕਰਨਾ, ਪੋਸਟਪੋਨ ਕਰਨਾ, ਅੰਦਰ ਖਾਤੇ ਕਾਫੀ ਕੁਝ ਚੱਲਣ ਦੀਆਂ ਨਿਸ਼ਾਨੀਆਂ ਨੇ। ਸੁਖਬੀਰ ਸਿੰਘ ਬਾਦਲ ਤੇ ਉਹਨਾਂ ਦਾ ਧੜਾ ਤਾਂ ਇੱਕ ਵਾਰ ਜਿੱਤ ਤਾਂ ਫੜੀ ਬੈਠਾ ਆ, ਪਰ ਕਿਹਾ ਜਾਂਦਾ ਕਿ ਜੋ ਨੈਗੋਸ਼ੀਏਸ਼ਨ ਚੱਲ ਰਹੀ ਹੈ, ਡੇਰਾ ਬਿਆਸ ਮੁਖੀ ਦਾ ਆਉਣਾ, ਸਾਰਾ ਕੁਝ, ਉਹ ਕਾਫੀ ਚੀਜ਼ਾਂ ਵੱਲ ਇਸ਼ਾਰਾ ਕਰ ਰਿਹਾ ਕਿ ਕੁਛ ਨਾ ਕੁਛ ਮਨਾਉਣ ਦੀ, ਸੁਲਝਾਉਣ ਦੀ, ਕੁਛ ਵਿਚਲਾ ਰਾਹ ਕੱਢਣ ਦੀਆਂ ਕੋਸ਼ਿਸ਼ਾਂ ਵੀ ਜਾਰੀ ਨੇ ਇੱਕ ਪਾਸੇ। ਹੁਣ ਅਕਾਲ ਤਖਤ ਸਾਹਿਬ ਦੇ ਫੈਸਲੇ ਦਾ ਅਕਾਲੀ ਦਲ ਮੰਨਦਾ ਹੋਇਆ ਨਜ਼ਰ ਨਹੀਂ ਆ ਰਿਹਾ, ਖਾਸ ਕਰਕੇ 7 ਮੈਂਬਰੀ ਕਮੇਟੀ ਵਾਲਾ ਫੈਸਲਾ, ਜਿਹੜਾ ਕਿ ਇਸ ਸਾਰੇ ਮਾਮਲੇ ਦੇ ਵਿੱਚ ਬੜਾ ਟਰਨਿੰਗ ਪੁਆਇੰਟ ਤੇ ਜਾਣਾ ਸੀ, ਜਿਹਨੇ ਸਾਰੀਆਂ ਚੀਜ਼ਾਂ ਨੂੰ ਇੱਕ ਪਾਸੇ ਵੱਲ ਨੂੰ ਬਦਲ ਦੇਣਾ ਸੀ, ਉਹ ਫੈਸਲਾ ਫਿਲਹਾਲ ਮੰਨਦਾ ਹੋਇਆ ਨਜ਼ਰ ਨਹੀਂ ਆ ਰਿਹਾ। ਅਕਾਲੀ ਦਲ ਸੁਧਾਰ ਲਹਿਰ ਚੋਂ ਚਰਨਜੀਤ ਸਿੰਘ ਬਰਾੜ ਨੇ ਕੱਲ੍ਹ ਪ੍ਰੈਸ ਕਾਨਫਰੰਸ ਵੀ ਕੀਤੀ ਹੈ। ਮੈਂ ਅਗਲੀ ਖਬਰ 'ਚ ਉਹਨੂੰ ਤੁਹਾਨੂੰ ਖੋਲ੍ਹ ਕੇ ਦੱਸਾਂਗਾ ਕਿ ਆਖਰਕਾਰ ਉਹਨਾਂ ਨੇ ਕੀ ਕਿਹਾ, ਉਹਨਾਂ ਦੇ ਕਹਿਣ ਦੇ ਮਕਸਦ ਕੀ ਨੇ, ਕਿ ਜੋ ਕਹਿ ਰਹੇ ਨੇ ਉਹ ਕਸਵੱਟੀ ਤੇ ਖਰਾ ਉਤਰਦਾ ਕਿ ਨਹੀਂ ਉਤਰਦਾ, ਇਹ ਸਾਰੀ ਕਹਾਣੀ ਤੁਹਾਨੂੰ ਦੱਸਣ ਦੀ ਕੋਸ਼ਿਸ਼ ਕਰਾਂਗੇ। ਉਮੀਦ ਕਰਦੇ ਹਾਂ ਕਿ ਸ਼੍ਰੋਮਣੀ ਅਕਾਲੀ ਦਲ ਸ਼੍ਰੀ ਅਕਾਲ ਤਖਤ ਸਾਹਿਬ ਦੇ ਫੈਸਲੇ ਮੰਨੇਗਾ, ਤਦੇ ਹੀ ਅਕਾਲੀ ਦਲ ਦਾ ਕੋਈ ਬੇੜਾ ਜਿਹੜਾ ਉਹ ਪਾਰ ਲੰਘ ਸਕਦਾ ਹੈ।